ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੰਘ ਮਾਣੂੰਕੇ, Press Punjab 24 ਦੇਖ ਰਹੇ ਦਰਸ਼ਕ ਵੀਰਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਸਾਡੇ ਨਗਰ ਦੇ ਇੱਕ ਮਹਾਨ ਤੇ ਹੋਣਹਾਰ ਨੌਜਵਾਨ ਜਿਹੜੇ ਬੇਅੰਤ ਸਿੰਘ ਸਰਪੰਚ ਸਨ, ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਉਹਨਾਂ ਦੀਆਂ ਜਿਹੜੀਆਂ ਯਾਦਾਂ ਤਾਜ਼ਾ ਕਰਨ ਵਾਸਤੇ ਅੱਜ ਸਾਡੇ ਨਗਰ ਦੇ ਵਿੱਚ ਉਹਨਾਂ ਦੇ ਨਾਮ ਦੇ ਇੱਕ ਪਾਰਕ ਦੀ ਜਿਹੜੀ ਨਿਉਂ ਰੱਖੀ ਗਈ ਹੈ। ਉਹਨਾਂ ਦੇ ਪਿਤਾ ਜੀ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ। ਸੋ ਇਹ ਜਿਹੜੀ ਬੇਅੰਤ ਸਿੰਘ ਦੀ ਯਾਦ ਨੂੰ ਮੁੱਖ ਰੱਖਦਿਆਂ ਆਪਣੇ ਨਗਰ ਦੇ ਵਿੱਚ ਇੱਕ ਮਹਾਨ ਸ਼ਖਸੀਅਤ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜਿੰਨਾ ਚਿਰ ਵੀ ਰਹੇ ਆ, ਉਹਨਾਂ ਨੇ ਬਹੁਤ ਸੋਹਣੇ ਕੰਮ ਸੁਚੱਜੇ ਢੰਗ ਦੇ ਨਾਲ ਪਿੰਡ ਦੇ ਵਿੱਚ ਕੀਤੇ ਹੈ। ਸੋ ਆਪ ਜੀ ਦਾ Press Punjab 24 ਦੇ ਉੱਤੇ ਸਵਾਗਤ ਹੈ ਜੀ।
ਠੀਕ ਹੈ ਜੀ। ਹੋਰ ਕੋਈ?
ਤੁਸੀਂ ਅੱਜ ਜਿਹੜਾ ਇਹ ਨਿਉਂ ਹੈ, ਤੁਸੀਂ ਇਹ ਕਿਸ ਢੰਗ ਦੇ ਨਾਲ, ਕੋਈ ਇਹਦੇ 'ਚ ਦਿੱਕਤ ਤਾਂ ਨਹੀਂ ਆਈ ਤੁਹਾਨੂੰ?
ਨਾ ਜੀ, ਇਹਨਾਂ ਦੋਨਾਂ ਪੰਚਾਇਤਾਂ ਦੀ ਸਹਿਮਤੀ ਨਾਲ, ਦੋ ਸਰਪੰਚ ਆ ਸਾਡੇ, ਦੋਨਾਂ ਪੰਚਾਇਤਾਂ ਦੀ ਸਹਿਮਤੀ, ਸਾਰਿਆਂ ਦੇ ਮੈਂਬਰਾਂ ਦੇ ਸਾਈਨ ਕਰਵਾ ਕੇ, ਕੋਈ ਇਹਦੇ 'ਚ ਦਿੱਕਤ ਨਹੀਂ।
ਸੋ ਕਿੰਨੇ ਚਿਰ ਵਿੱਚ ਇਹ ਕੰਪਲੀਟ ਹੋ ਸਕਦੀ ਹੈ ਜੀ?
ਇਹ ਜੀ ਪੰਜਾਂ ਚੌਂ ਦਿਨਾਂ 'ਚ ਹੀ ਬਣਾ ਦੇਣੀ ਅਸੀਂ, ਜਾਲੀਆਂ ਜੂਲੀਆਂ ਵੀ ਬਣਾਉਣੀਆਂ ਦੇ ਦੇਣੀਆਂ ਨਾਲ, ਸੋਹਣਾ ਇੱਕ ਨੰਬਰ ਵਧੀਆ ਬਣਾਉਣਾ ਸੀ, ਜਿਹੜਾ ਬਣਿਆ ਨਾ ਹੋਵੇ ਕਿਸੇ ਪਿੰਡ 'ਚ।
ਬਹੁਤ ਵਧੀਆ ਜੀ। ਸੋ ਸਰਪੰਚ ਸਾਹਿਬ ਦੀ ਕੋਈ ਤਸਵੀਰ ਵੀ ਲੱਗੂਗੀ ਇੱਥੇ?
ਨਹੀਂ ਜੀ, ਉਹ ਨਹੀਂ ਲਾਉਣੀ, ਉਹ ਸਾਡੇ ਪਾਰਕ ਗੇਟ 'ਤੇ ਬਹੁਤ ਲੱਗੀਆਂ ਨੇ, ਅੱਡੇ ਦੇ ਗੇਟ।
ਬਹੁਤ ਧੰਨਵਾਦ ਹੈ ਜੀ।
ਉਹਦੇ ਤੇ ਸਾਡੇ ਬਹੁਤ।
ਸੋ ਪਿੰਡ ਦੀਆਂ ਦੋਨੇ ਪੰਚਾਇਤਾਂ ਨੇ ਸਹਿਮਤੀ ਦੇ ਕਰਕੇ ਜਿਹੜਾ ਪਿੰਡ ਦਾ ਮਕਸਦ ਹੈ, ਬੇਅੰਤ ਸਿੰਘ ਦਾ ਜਿਹੜਾ ਮਕਸਦ ਸੀਗਾ, ਉਸ ਨੂੰ ਕਾਮਯਾਬੀ ਦੇਣ ਵਾਸਤੇ ਦੋਨੇ ਹੀ ਜਿਹੜੀਆਂ ਪੰਚਾਇਤਾਂ ਉਹ ਸਹਿਮਤ ਨੇ ਤੇ ਦੋਨਾਂ ਨੇ ਧਿਰਾਂ ਨੇ ਇਹ ਦੋਨੇ ਹੀ ਫੈਸਲਾ ਕਰਕੇ ਜਿਹੜੀ ਪਾਰਕ ਹੈ ਉਹਦੀ ਨਿਉਂ ਰੱਖੀ ਗਈ ਹੈ ਤੇ ਪਾਰਕ ਦੇ ਸ਼ੁਰੂਆਤ ਕੀਤੀ ਗਈ ਹੈ। ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਹੀ ਇਹ ਜਿਹੜੀ ਪਾਰਕ ਹੈ ਕੰਪਲੀਟ ਹੋ ਜਾਵੇਗੀ। ਗਿੱਲ ਦੀਆਂ ਦੋਵੇਂ ਪੰਚਾਇਤਾਂ ਨੂੰ ਜਿਹੜੇ ਸਾਡੇ ਹੋਣਹਾਰ ਸਰਪੰਚ ਬੇਅੰਤ ਸਿੰਘ ਤੇ ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਪਿੰਡ ਦੇ ਜਿਹੜੇ ਨੁਮਾਇੰਦੇ ਨੇ, ਕੁਛ ਉਹਨਾਂ ਦੇ ਚਾਹੁਣ ਵਾਲੇ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸਨ, ਉਹਨਾਂ ਦੇ ਕੰਮ ਨੂੰ ਉਹਨਾਂ ਨੇ ਵੀ ਸਹਿਯੋਗ ਦਿੱਤਾ ਤੇ ਆਪਾਂ ਸਾਡੇ ਪਿੰਡ ਦੀਆਂ ਜਿਹੜੀਆਂ ਮਾਈਆਂ ਨੇ ਉਹ ਵੀ ਇਕੱਠੀਆਂ ਹੋਈਆਂ ਨੇ, ਗੱਲਬਾਤ ਕਰਾਂਗੇ ਪ੍ਰਧਾਨ ਜੀ ਦੇ ਨਾਲ। ਸੋ ਆਇਓ ਜੀ ਪ੍ਰਧਾਨ ਸਾਹਿਬ, ਇੱਥੇ ਆ ਜਾਓ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਜਿਹੜਾ ਇਹ ਆਪਣੀ ਰੂਪਰੇਖਾ ਹੈ ਕੰਮ ਦੀ, ਇਹ ਕਿਸ ਮਕਸਦ ਤੇ ਹੈ?
ਇਹ ਜੀ ਅਸੀਂ ਪਾਰਕ ਬਣਾਉਣ ਲੱਗੇ ਹਾਂ। ਸਾਡਾ ਸਰਪੰਚ ਸੀ ਨਾ ਬੇਅੰਤ ਸਿੰਘ, ਉਹਦੀ ਯਾਦ ਦੇ ਵਿੱਚ ਬਣਾਉਣ ਲੱਗੇ ਹਾਂ ਪਾਰਕ, ਉਹਦੀ ਯਾਦ ਨੂੰ ਰੱਖ ਕੇ।
ਕਿੰਨਾ ਚਿਰ ਹੋ ਗਿਆ ਸਰਪੰਚ ਸਾਹਿਬ ਦੇ ਜਿਹੜੇ ਲੀਕੇ ਕੰਮਾਂ ਨੂੰ, ਜਿਹੜੀ ਇਹ ਹੁਣ ਜਿਹੜੀਆਂ ਦੋਨੇ ਪੰਚਾਇਤਾਂ ਮਿਲ ਕੇ ਉਹਨੂੰ ਸਹਿਯੋਗ ਦੇ ਕੇ ਤੇ ਉਹਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰ ਰਹੇ ਆ?
ਹਾਂਜੀ, ਉਹਨਾਂ ਨੂੰ ਜਦੋਂ ਸਰਪੰਚ ਬਣੇ ਸੀ, ਜਿੰਨੇ ਉਹਨੇ ਪਿੰਡ ਜਿਸ ਕੰਮ ਲੀਕੇ ਸੀਗੇ, ਉਹ ਸਾਰੇ ਕੰਮ ਹੁਣ ਦੋਨੇ ਪਿੰਡਾਂ ਦੀਆਂ ਸਰਪੰਚਾਂ ਰਲ ਕੇ ਪੰਚਾਇਤਾਂ ਕਰ ਰਹੀਆਂ, ਪਰ ਕੁਛ ਲੋਕ ਹੈਗੇ ਵਿੱਚ ਇਹੋ ਜਿਹੇ ਜਿਹੜੇ ਕਰਨ ਨਹੀਂ ਦਿੰਦੇ।
ਉਹ ਦਿੱਕਤ ਆਈ ਕੋਈ ਤੁਹਾਨੂੰ ਨੇ?
ਹਾਂਜੀ, ਹਾਂਜੀ, ਪਹਿਲਾਂ ਦਿੱਕਤ ਆਈ। ਕੱਲ੍ਹ ਵੀ ਉਹਨਾਂ ਨੇ ਬੁੜੀਆਂ ਘੱਲੀਆਂ ਸੀ ਇੱਥੇ, ਪਰ ਅਸੀਂ ਬੁੜੀਆਂ ਨੂੰ ਮੋੜਤਾ ਸੀ, ਕਿਹਾ ਵੀ ਅਸੀਂ ਕੋਈ ਪੰਚਾਇਤ ਵਾਲੇ ਨਹੀਂ ਇੱਥੇ ਪਾਰਕ ਬਣਾ ਰਹੇ, ਕੋਈ ਪਿੰਡ ਵੱਲੋਂ ਨਹੀਂ, ਇਹ ਸਰਪੰਚ ਦੀ ਲੀਕੀ ਵੀ ਆ, ਸਰਪੰਚ ਦੀ ਯਾਦ ਤੇ, ਉਹਦੀ ਯਾਦ ਤੇ ਬਣਨੀ ਆ ਪਾਰਕ।
ਬਹੁਤ ਧੰਨਵਾਦ। ਸਰਪੰਚ ਸਾਹਿਬ ਦੇ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੀ ਸਰਪੰਚ ਸਾਹਿਬ ਬਾਰੇ ਤੁਸੀਂ?
ਮੈਂ ਕਹਿੰਨੀ ਆ ਵੀ ਮੇਰੇ ਬੇਟੇ ਬੇਅੰਤ ਸਰਪੰਚ ਸਿੰਘ ਨੂੰ ਸਭ ਯਾਦ ਕਰਦੇ ਆ, ਜਾਂਦੀ ਮੇਰੇ ਜਿੰਨਾ ਦੁੱਖ ਮਨਾਉਂਦੇ ਆ। ਉਹਦੀ ਯਾਦ ਵਿੱਚ ਵੇਖ ਜੋ ਉਹਦੇ ਕੰਮ ਲੀਕੇ ਸੀ, ਸਭ ਕੰਮ ਹੋ ਰਹੇ ਆ। 3.5 ਸਾਲ ਹੋ ਗਏ ਉਹਦੀ ਡੈਥ ਹੋਈ ਨੂੰ, ਜਾਂਦੀ ਉਦੋਂ ਤੋਂ ਹੀ ਯਾਦ ਕਰਦੇ ਆ ਤੇ ਯਾਦ ਕਰਦੇ ਹੀ ਰਹਿਣਗੇ।
ਉਹਨਾਂ ਦੀ ਮਾਤਾ ਜੀ ਨਾਲ ਗੱਲਬਾਤ ਹੋਈ ਹੈ। ਦੇਖੋ, ਜਿਹੜਾ ਸਮਾਂ ਸੀ ਬੀਤਣ ਦੇ ਬਾਅਦ ਦੇ ਵਿੱਚ ਵੀ ਅੱਜ ਹੋਂਦ ਚ ਆ ਰਹੇ ਆ ਕੰਮ ਪੰਚਾਇਤਾਂ ਦਾ ਵੀ ਅਸੀਂ ਆਪਣੇ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ। ਦੋਵੇਂ ਪੰਚਾਇਤਾਂ ਨੇ ਜਿਹੜਾ ਬੇਅੰਤ ਸਿੰਘ ਦਾ ਲੀਕਿਆ ਕੰਮ ਉਹਨੂੰ ਨੇਪਰੇ ਚਾੜਨ ਦੀ ਲਈ ਦੋਵਾਂ ਨੇ ਹੀ ਵਿਉਂਤਬੰਦੀ ਕਰਕੇ ਜਿਹੜੀ ਪਾਰਕ ਹੈ 5-7 ਦਿਨਾਂ ਵਿੱਚ ਉਹ ਸੰਪੂਰਨ ਹੋ ਜਾਵੇਗੀ। ਤੇ ਇਹ ਪਾਰਕ ਦੀ ਜਿਹੜੀ ਤੁਸੀਂ Press Punjab 24 ਨਿਊਜ਼ ਦੇਖ ਰਹੇ ਵੀ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਜਿੱਥੋਂ ਤੱਕ ਵੀ ਹੋ ਸਕੇ ਤੁਸੀਂ ਇਸ ਨਿਊਜ਼ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ ਹੈ ਤਾਂ ਕਿ ਜਿਹੜੇ ਸਾਡੇ ਹੋਣਹਾਰ ਮਿੱਤਰ ਸਰਦਾਰ ਬੇਅੰਤ ਸਿੰਘ ਸਰਪੰਚ ਸਾਹਿਬ ਸਾਡੇ ਤੋਂ ਅੱਜ ਅਲੋਪ ਨੇ, ਉਹਨਾਂ ਦੀਆਂ ਯਾਦਾਂ ਸਾਡੇ ਵਿੱਚ ਮੌਜੂਦ ਹੈ, ਪਰ ਸਰੀਰ ਕਰਕੇ ਉਹ ਸਾਡੇ 'ਚ ਨਹੀਂ, ਪਰ ਉਹ ਇੱਕ ਰੂਹ ਦੀ ਖੁਰਾਕ ਕਰਕੇ, ਰੂਹ ਕਰਕੇ ਸਾਡੇ ਵਿੱਚ ਉਹ ਹਾਜ਼ਰ ਨੇ। ਬੁਲਾ ਲੈਣਾ।
ਤੇ ਬਸ ਇਹੀ ਬੇਨਤੀ ਹੈ ਵੀ ਇਹ ਵੀ ਰੂੜੀਆਂ ਚੱਕ ਲੈਣ। ਸਾਡੀ ਕੋਈ ਜਿੱਦ ਨਹੀਂ, ਜਦਾਈ ਨਹੀਂ। ਇਹ ਪੰਚਾਇਤ ਦਾ ਥਾਂ ਹੈ, ਪਿੰਡ ਦੇ ਸਾਰੇ ਦਾ ਹੀ, ਮੁਖੀਆਂ ਦਾ। ਤੇ ਇਹ ਛੇਤੀ ਤੋਂ ਛੇਤੀ ਰੂੜੀਆਂ ਚੱਕੀਆਂ ਜਾਣ ਤੇ ਇੱਥੇ ਪਟਵਾਰਖਾਨਾ ਬਣ ਜਾਣ।
ਕਿੰਨੇ ਚਿਰ ਤੋਂ ਇਹ ਕਬਜ਼ਾ ਜੀ ਇਹ ਥਾਂ ਤੇ?
ਬਹੁਤ ਚਿਰ ਦਾ ਕਬਜ਼ਾ ਇਹਨਾਂ ਦਾ, ਤੇ ਹੁਣ ਅਸੀਂ ਆਪ ਕਬਜ਼ਾ ਕਰਾਂਗੇ, ਸਰਕਾਰ ਕਰੂਗੀ ਹੁਣ ਕਬਜ਼ਾ, ਸਰਕਾਰ ਦਾ ਥਾਂ ਹੈ ਇਹ।
ਧੰਨਵਾਦ ਹੈ ਜੀ।
ਲੜਾ ਨਾਲ ਮੇਰੇ ਆਹ ਘਰ ਹੈ, ਬਹੁਤ ਬੁਰਾ ਹਾਲ ਹੈ।
ਇਹ ਘਰ ਹੈ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮਾਣੂੰਕੇ ਗਿੱਲ ਦੀਆਂ ਨੇ। ਸੋ ਇਹ ਤੁਸੀਂ ਜਿਹੜਾ ਇਹ ਥਾਂ ਇਹ ਪਟਵਾਰਖਾਨੇ ਦਾ ਹੈ, ਇੱਥੇ ਇੱਕ ਨਜਾਇਜ਼ ਕਬਜ਼ਾ ਜਿਹੜਾ ਕੀਤਾ ਗਿਆ ਹੈ, ਉਸ ਨੂੰ ਹਟਾਉਣ ਦੇ ਲਈ ਬੇਨਤੀ ਹੈ।
ਵੀਡੀਓ ਸਾਰੀ ਬਣਾ ਕੇ ਤੇ ਆਹ ਵੇਖੋ ਘਰ ਵੀ ਨਾਲ ਮਾੜਾ।
ਦੇਖੋ ਜੀ, ਆਹ ਇੱਕ ਪਟਵਾਰਖਾਨੇ ਦਾ ਥਾਂ ਹੈ ਜਿੱਥੇ ਕਬਜ਼ਾ ਕੀਤਾ ਹੋਇਆ ਨਜਾਇਜ਼, ਤੇ ਪੰਚਾਇਤ ਵੱਲੋਂ, ਪਿੰਡ ਦੇ ਪ੍ਰਬੰਧਕਾਂ ਵੱਲੋਂ ਇੱਕ ਬੇਨਤੀ ਕੀਤੀ ਗਈ ਵੀ ਇਹਨੂੰ ਖਾਲੀ ਕੀਤਾ ਜਾਵੇ ਤੇ ਇੱਥੇ ਜਿਹੜਾ ਪਟਵਾਰਖਾਨਾ ਉਹ ਬਣਾ ਸਕਣ। ਪੰਚਾਇਤਾਂ ਦਾ ਉੱਦਮ ਉਪਰਾਲਾ ਚੱਲ ਰਿਹਾ। ਬੇਅੰਤ ਸਿੰਘ ਦੇ ਨਾਂ ਤੇ ਜਿਹੜੀ ਪਾਰਕ ਬਣ ਰਹੀ ਹੈ, ਉਸ ਸਬੰਧ ਦੇ ਵਿੱਚ ਵੀ ਪੰਚਾਇਤਾਂ ਵੱਲੋਂ ਵੀ ਇਹ ਉੱਦਮ ਕੀਤਾ ਗਿਆ ਤੇ ਇਹ ਜਿਹੜੀ ਜਗ੍ਹਾ ਇਹਨੂੰ ਖਾਲੀ ਕਰਨ ਦੀ ਕਿਰਪਾ, ਇਹ ਸਾਰਿਆਂ ਨੂੰ ਬੇਨਤੀ ਹੈ, BDO ਨੂੰ, ਤਹਿਸੀਲਦਾਰ ਨੂੰ, ਕਿ ਆਪ ਆ ਕੇ ਇਹਦੀ ਜਿਹੜੀ ਹੈ ਨਿਸ਼ਾਨਦੇਹੀ ਕਰਕੇ ਤੇ ਇਹਨੂੰ ਖਾਲੀ ਕਰਵਾਇਆ ਜਾਵੇ।
ਉਹਨੂੰ ਬੁਲਾਵਾਂਗੇ, ਗੁਰਮੇਜ ਦੀ ਬਹੂ ਨੂੰ।
2 ਮਿੰਟ ਖੜ੍ਹ ਦੇ ਵਿੱਚ ਨਾ।
ਕਰਾਂਗੇ ਜੀ। ਸੋ ਜਿਹੜੇ ਸਰਪੰਚ ਸਾਹਿਬ ਦੀ ਯਾਦ ਨੂੰ ਮੁੱਖ ਰੱਖਦੇ ਵੀਰ ਜੀ, ਇਹ ਜਿਹੜੀ ਪਾਰਕ ਬਣ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਇਹ ਪਾਰਕ ਜੀ ਸਰਪੰਚ ਬੇਅੰਤ ਸਿੰਘ ਦੀ ਯਾਦ ਨੂੰ ਮੁੱਖ ਰੱਖਦਿਆਂ ਅਸੀਂ ਬਣਾਉਣ ਲੱਗੇ ਹਾਂ, ਕਿਉਂਕਿ ਉਹਨਾਂ ਨੇ ਪਿੰਡ ਦੇ ਵਿੱਚ ਪਹਿਲਾਂ ਵੀ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ ਆ, ਪਿੰਡ ਦੇ ਵਿੱਚ ਯਾਦ ਰਹਿਣਗੇ। ਹੁਣ ਅਸੀਂ ਇਹੀ ਮੁੱਖ ਰੱਖਦਿਆਂ ਦੋਨਾਂ ਪੰਚਾਇਤਾਂ ਰਲ ਕੇ, ਮਾਣੂਕੇ ਤੇ ਮਾਣੂਕੇ ਦੰਦੂ, ਇਹ ਇਹਨਾਂ ਦੇ ਪਰਿਵਾਰ ਦੇ ਨਾਲ ਮਿਲ ਕੇ ਅਸੀਂ ਇਹ ਬਣਾਉਣ ਲੱਗੇ ਹਾਂ ਤੇ ਕੁਝ ਦਿਨਾਂ ਦੇ ਵਿੱਚ ਹੀ ਬਣਾ ਕੇ ਤੇ ਤਿਆਰ ਕਰ ਕਰ ਦਿਆਂਗੇ। ਦੂਜਾ ਜੀ, ਜੇ ਕੋਈ ਹੋਰ ਵੀ ਇਹ ਕੋਈ ਕੰਮ ਸਾਂਝਾ ਹੋਵੇ ਇਹਨਾਂ ਦੇ ਨਾਲ ਰਲ ਕੇ ਚਾਹੁਣਗੇ, ਜੇ ਕੋਈ ਇਹਨਾਂ ਦਾ ਲੀਕਿਆ ਹੋਇਆ ਪਹਿਲਾਂ, ਤਾਂ ਉਹ ਵੀ ਅਸੀਂ ਇਹਨਾਂ ਦੇ ਨਾਲ ਰਲ ਕੇ ਬਣਾਵਾਂਗੇ।
ਬਹੁਤ ਧੰਨਵਾਦ ਜੀ।